ਅਸਲ Akalidal ਕਿਹੜਾ ਵਾ? ਆਹ ਪ੍ਰਕਾਸ਼ ਸਿੰਘ ਬਾਦਲ ਕਿਆਂ ਵਾਲਾ ਜਾਂ ਇਸ ਤੋਂ ਹੋਰ ਵੀ ਅੱਗੇ ਤੁਹਾਡਾ ਕੋਈ ਦੇਖਦੇ ਹੋ ਕਿ?
ਸ਼ਹੀਦ ਪਰਿਵਾਰ ਹੈ, Bandisingh ਹੈ, ਤੇ ਨਾਲ ਦੀ ਨਾਲ ਡਿਬਰੂਗੜ੍ਹ ਆ ਜਿਹੜੇ ਹੈਗੇ ਆ, ਮਤਲਬ ਉੱਥੇ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਿੰਘ ਕੈਦ ਹੈਗੇ ਆ, ਇਹਨਾਂ ਦੇ ਵਿੱਚੋਂ ਹੀ ਬਣੇਗੀ। ਸ਼੍ਰੋਮਣੀ Akalidal ਨੂੰ ਤੋੜ ਕੇ Punjabi ਪਾਰਟੀ ਬਣਾਉਣਾ, ਇਹ ਸਾਡਾ ਉੱਦਣ ਬਹੁਤ ਵੱਡਾ ਇੱਕ ਸੱਟ ਸੀ ਸ਼੍ਰੋਮਣੀ Akalidal 'ਤੇ। ਆਉਣ ਵਾਲੇ ਟਾਈਮ ਦੇ ਵਿੱਚ ਸਰਬਜੀਤ ਸਿੰਘ Faridkot ਵਾਲਿਆਂ ਦੇ ਵਿੱਚੋਂ ਅਤੇ ਭਾਈ ਅੰਮ੍ਰਿਤਪਾਲ ਦੇ ਵਿੱਚੋਂ ਵੀ ਕੋਈ ਸਰਕਾਰ ਆਈ ਹੈ, ਅਕਾਲੀਆਂ ਵੇਲੇ ਵੀ, ਕਾਂਗਰਸ ਵੇਲੇ ਵੀ, ਉਹਨਾਂ ਨੇ ਵੀ ਵਾਅਦੇ ਕੀਤੇ ਗੁਟਕਾ ਸਾਹਿਬ ਦੀ। ਫਿਰ ਜਦੋਂ ਭਗਵੰਤ ਮਾਨ ਜੀ ਆਏ ਆ, ਇਹਨਾਂ ਨੇ ਵੀ ਕਿਹਾ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਪਰ ਉਹ ਗੱਲ ਬਣੀ ਨਹੀਂ। ਭਾਜਪਾ ਜਿਹੜੀ ਹੈ ਨਾ, ਉਹ ਮਤਲਬ ਬੜੀ ਚਾਤਰ ਜਮਾਤ ਹੈ, ਉਹ ਆਪ ਪਿੱਠ ਪਿੱਛੇ ਹੈ, ਇਹਨਾਂ ਸਿੱਖਾਂ ਨੂੰ ਸਿੱਖਾਂ ਦੇ ਅਗੇਂਸਟ ਲੜਾਈ ਜਾ ਰਹੀ। ਮਾਨ ਜੀ, ਹਾਲਾਂਕਿ ਲੋਕਾਂ ਨੇ ਬੜਾ ਇਹਨੂੰ ਆਸਾਂ ਦੇ ਨਾਲ ਬਣਾਇਆ ਸੀ, 92 MLA ਵੀ ਦਿੱਤੇ, ਪਰ ਉਹ ਗੱਲ ਨਹੀਂ ਬਣੀ ਜਿਹੜੀ ਬਣਨੀ ਚਾਹੀਦੀ ਸੀ। ਫੀਮ ਅਤੇ ਡੋਡੇ ਰਵਾਇਤੀ ਨਸ਼ੇ ਆ, ਚਿੱਟਾ ਵਗੈਰਾ ਆਪੇ ਹੀ ਖਤਮ ਹੋ ਜਾਏਗਾ। ਉਹ ਜਿਹੜੇ ਹੈਗੇ ਆ ਲੋਕਾਂ ਨੂੰ ਵਾਜਬ ਰੇਟ 'ਤੇ ਮਿਲਣ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਨੇ ਉੱਘੇ ਸਿੱਖ ਚਿੰਤਕ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ, ਜੋ ਹਮੇਸ਼ਾ ਹੀ ਸਮੁੱਚੀ ਸਿੱਖ ਕੌਮ ਦੀਆਂ ਹੱਕੀ ਮੰਗਾਂ ਲਈ ਦਰਦ ਰੱਖਦੇ ਨੇ। ਹਮੇਸ਼ਾ ਹੀ ਪੰਜਾਬ ਦੇ ਜੁਝਾਰੂਆਂ ਲਈ ਉਹ ਇਹ ਸੋਚਦੇ ਨੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਵਗਦਾ ਉਹਨੂੰ ਠੱਲ੍ਹ ਪਾਈ ਜਾਵੇ, ਪਰ ਸਰਕਾਰਾਂ ਵਾਅਦੇ ਕਰਦੀਆਂ ਨੇ, ਲਾਰੇ ਲਾਉਂਦੀਆਂ ਨੇ, ਪੂਰੀ ਨਹੀਂ ਪਾਉਂਦੀਆਂ। ਤਾਂ ਅੱਜ ਮਾਸਟਰ ਦਰਸ਼ਨ ਸਿੰਘ ਜੀ ਰਕਬਾ ਜੀ ਕੋਲ ਪਹੁੰਚੇ ਹੋਏ ਆ। ਤਾਂ ਮਾਸਟਰ ਜੀ, ਕਿਵੇਂ ਦੇਖਦੇ ਹੋ ਨਸ਼ਿਆਂ ਦਾ ਰੁਝਾਨ ਹੈ ਜਿਹੜਾ ਘਟਣ ਦੀ ਬਜਾਏ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਕਾਰਾਂ ਵਾਅਦੇ ਕਰਦੀਆਂ ਨੇ, ਵਫਾ ਨਹੀਂ ਕਰਦੀਆਂ, ਕੀ ਕਹੋਗੇ?
ਹਾਂ, ਇਹ ਜਿਹੜੀ ਤੁਸੀਂ ਗੱਲ ਕਹੀ ਆ, ਆਪਾਂ ਅੱਗੇ ਵੀ ਕਈ ਵਾਰ ਵਿਚਾਰੀ ਆ ਗੱਲ, ਸਰਕਾਰਾਂ ਦੇ ਵੀ ਕੰਨਾਂ ਦੇ ਵਿੱਚ ਪਾਈ ਆ। ਜਿਉਂ-ਜਿਉਂ ਦਵਾ ਕੀ ਮਰਜ਼ ਬੜ੍ਹਤਾ ਹੀ ਗਿਆ ਵਾਲੀ ਗੱਲ ਹੈ। ਪਹਿਲੀਆਂ ਸਰਕਾਰਾਂ, ਜਦੋਂ ਵੀ ਕੋਈ ਸਰਕਾਰ ਆਈ ਹੈ, ਅਕਾਲੀਆਂ ਵੇਲੇ ਵੀ, ਕਾਂਗਰਸ ਵੇਲੇ ਵੀ, ਉਹਨਾਂ ਨੇ ਵੀ ਵਾਅਦੇ ਕੀਤੇ ਗੁਟਕਾ ਸਾਹਿਬ ਦੀ। ਫਿਰ ਜਦੋਂ ਭਗਵੰਤ ਮਾਨ ਜੀ ਆਏ ਆ, ਇਹਨਾਂ ਨੇ ਵੀ ਕਿਹਾ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਪਰ ਉਹ ਗੱਲ ਬਣੀ ਨਹੀਂ। ਜਦੋਂ ਕਿ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਨਸ਼ਾ ਪੰਜਾਬ ਦੇ ਵਿੱਚ ਰੁਕ ਸਕਦਾ ਜੇ ਆਪਾਂ ਪਹਿਲੇ ਨਸ਼ੇ ਜਿਹੜੇ ਰਵਾਇਤੀ ਨਸ਼ੇ ਜਿਵੇਂ ਫੀਮ ਅਤੇ ਡੋਡੇ ਸੀਗੇ, ਜੇ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਉੱਥੇ ਇਹਨਾਂ ਦੀ ਖੇਤੀ ਹੋ ਸਕਦੀ ਆ, ਤਾਂ ਪੰਜਾਬ ਦੇ ਵਿੱਚ ਕੀ ਗੱਲ ਆ? ਸਰਕਾਰ ਤਾਂ ਸਰਕਾਰ ਹੁੰਦੀ ਆ, ਸਰਕਾਰ ਨੂੰ ਆਪਣੇ ਫੈਸਲੇ ਆਪ ਲੈਣੇ ਹੁੰਦੇ ਆ। ਪਰ ਪਤਾ ਨਹੀਂ ਭਗਵੰਤ ਮਾਨ ਜੀ, ਹਾਲਾਂਕਿ ਲੋਕਾਂ ਨੇ ਬੜਾ ਇਹਨੂੰ ਆਸਾਂ ਦੇ ਨਾਲ ਬਣਾਇਆ ਸੀ, 92 MLA ਵੀ ਦਿੱਤੇ, ਪਰ ਉਹ ਗੱਲ ਨਹੀਂ ਬਣੀ ਜਿਹੜੀ ਬਣਨੀ ਚਾਹੀਦੀ ਸੀ। ਸੋ ਇਹ ਨਸ਼ੇ ਬਾਰੇ ਬੜੇ ਵਧੀਆ ਸਟੈਪ ਚੁੱਕ ਸਕਦੇ ਸੀਗੇ, ਨਸ਼ੇ ਨੂੰ ਬੰਦ ਕਰ ਸਕਦੇ ਸੀਗੇ। ਇਹ ਆਪਣੇ ਕਾਰਡ ਬਣਾ ਕੇ ਜਿਹੜੇ ਹੁਣ ਲੋਕ ਨਸ਼ਾ ਕਰਦੇ ਆ, ਜਿਵੇਂ ਹੁਣ ਇਹ ਫੜਦੇ ਆ, ਜਿਹੜਾ ਥੋੜ੍ਹਾ ਬਹੁਤ ਵੀ ਨਸ਼ਾ ਜਿਹਦੇ ਕੋਲੇ ਹੋਇਆ ਉਹਨੂੰ ਫੜ ਲਿਆ, ਉਹਨੂੰ ਅੰਦਰ ਦੇ ਤਾ, ਪਰ ਉਹ ਜਿਹੜੀ ਗੱਲ ਹੈ ਨਾ ਉਹ ਬਣਦੀ ਨਹੀਂ। ਜੇ ਰਵਾਇਤੀ ਨਸ਼ੇ ਬਕਾਇਦਾ ਡਾਕਟਰ ਦੀ ਰਿਪੋਰਟ ਦੇ ਨਾਲ ਸਾਰੇ ਹੀ ਪੰਜਾਬ ਦੇ ਵਿੱਚ ਕਾਰਡ ਬਣ ਜਾਣ ਸਰਕਾਰ ਵੱਲੋਂ, ਅਫੀਮ ਅਤੇ ਡੋਡੇ ਰਵਾਇਤੀ ਨਸ਼ੇ ਆਹ ਚਿੱਟਾ ਵਗੈਰਾ ਆਪੇ ਹੀ ਖਤਮ ਹੋ ਜਾਏਗਾ। ਉਹ ਜਿਹੜੇ ਹੈਗੇ ਆ ਲੋਕਾਂ ਨੂੰ ਵਾਜਬ ਰੇਟ 'ਤੇ ਮਿਲਣ। ਆਹ ਦੇਖੋ, ਅਸੀਂ ਵੀ ਜਦੋਂ ਦੇਖਿਆ ਵਾ, ਹਰੇਕ ਪਿੰਡ ਦੇ ਵਿੱਚ 5-5 7-7 ਕੋਈ ਅਮਲ ਕਰਦਾ ਹੁੰਦਾ ਸੀਗਾ, ਜਿਹੜਾ ਕਿ ਅਗਲਾ ਕਹਿੰਦਾ ਵੀ ਉਹ ਡੋਡੇ ਅਤੇ ਅਫੀਮ ਖਾਂਦਾ ਹੈਗਾ। ਅੱਜ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਸਰਕਾਰ ਇਸ ਕੰਮ ਦੇ ਵਿੱਚ ਬਹੁਤੀ ਕਾਮਯਾਬ ਨਹੀਂ ਹੋਈ। ਅਤੇ ਹੁਣ ਵੀ ਮੇਰਾ ਸੁਝਾਅ ਹੈਗਾ ਵਾ, ਅਸੀਂ ਇਸ ਗੱਲ 'ਤੇ ਲੱਗੇ ਵੀ ਹੋਏ ਹਾਂ ਆਪਣੀ ਐਸੋਸੀਏਸ਼ਨ ਬਣਾ ਕੇ ਪੰਥਕ ਮੋਰਚਾ ਸਰਾਭਾ ਵੱਲੋਂ ਵੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਜਿਹੜਾ ਹੈ ਉਹ ਪੰਜਾਬ ਹੋਵੇ ਸਾਡਾ। ਠੇਕੇ ਜਿਹੜੇ ਥਾਂ ਥਾਂ ਖੁੱਲ੍ਹੇ ਹੋਏ ਨੇ, ਇਹ ਸਾਡੀ Punjabi ਅਣਖ ਨੂੰ ਲਲਕਾਰ ਹੈਗੀ ਹੈ। ਪੰਜਾਬ ਕੀ ਅਤੇ ਠੇਕੇ ਕੀ। ਸੋ ਸਾਡਾ ਇਹ ਯਤਨ ਆ, ਸਾਡਾ ਵੀ ਸਰਕਾਰ ਆਪਣੇ ਤੌਰ 'ਤੇ ਕਰ ਰਹੀ ਹੈ, ਅਸੀਂ ਸਰਕਾਰਾਂ 'ਤੇ ਜ਼ੋਰ ਰਹੇ ਹਾਂ ਵੀ ਇਹ ਜਿਹੜਾ ਹੈਗਾ ਰਾਜਸਥਾਨ ਵਾਂਗ, ਦੂਸਰੇ ਸੂਬਿਆਂ ਦੇ ਵਾਂਗ ਇੱਥੇ ਵੀ ਕਾਨੂੰਨ ਬਣਾ ਕੇ ਰਵਾਇਤੀ ਜਿਹੜੇ ਨਸ਼ੇ ਹੈਗੇ ਆ ਉਹਨਾਂ ਨੂੰ ਬਕਾਇਦਾ ਕਾਰਡ ਬਣਾ ਕੇ ਲੋਕਾਂ ਦੇ ਕਾਰਡ ਬਣਨ, ਉਹਦੇ ਅਨੁਸਾਰ ਦਿੱਤਾ ਜਾਵੇ।
ਮਾਸਟਰ ਜੀ, ਜਿਵੇਂ Akalidal ਦਾ ਆਪਾਂ ਗੱਲ ਕਰਦੇ ਹਾਂ, ਅਸਲ Akalidal ਕਿਹੜਾ ਵਾ? ਆਹ ਪ੍ਰਕਾਸ਼ ਸਿੰਘ ਬਾਦਲ ਕਿਆਂ ਵਾਲਾ ਜਾਂ ਇਸ ਤੋਂ ਹੋਰ ਵੀ ਅੱਗੇ ਤੁਹਾਡਾ ਕੋਈ ਦੇਖਦੇ ਹੋ ਕਿ ਅਸਲ Akalidal ਹੋਰ ਵੀ ਕੋਈ ਹੈ?
ਹਾਂ, ਦੇਖੋ, ਅਸੀਂ ਸ਼ੁਰੂ ਤੋਂ ਟਕਸਾਲੀ ਅਕਾਲੀ ਰਹੇ ਹਾਂ।
ਹਾਂਜੀ।
ਬਾਪੂ ਜੀ ਹੁਣੀ ਉਹਨਾਂ ਦੀ 6 ਸਾਲ ਦੀ ਜੇਲ੍ਹ ਸੀਗੀ, ਮੈਂ ਵੀ 40 ਸਾਲ Akalidal ਦੇ ਵਿੱਚ ਰਿਹਾ ਵਾਂ। ਸ਼੍ਰੋਮਣੀ Akalidal ਇਹ ਉਦੋਂ ਇਹਦਾ ਡਾਊਨਫਾਲ ਸ਼ੁਰੂ ਹੋਇਆ ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਹ ਸਮਝ ਲਿਆ ਵੀ ਹੁਣ ਲੋਕ ਤਾਂ ਮੇਰੇ ਨਾਲ ਹੀ ਹੈ, ਅਤੇ Punjabi ਪਾਰਟੀ ਬਣਾਤੀ। ਸ਼੍ਰੋਮਣੀ Akalidal ਨੂੰ ਤੋੜ ਕੇ Punjabi ਪਾਰਟੀ ਬਣਾਉਣਾ, ਇਹ ਸਾਡਾ ਉੱਦਣ ਬਹੁਤ ਵੱਡਾ ਇੱਕ ਸੱਟ ਸੀ ਸ਼੍ਰੋਮਣੀ Akalidal 'ਤੇ। ਸੋ ਹੁਣ ਤਾਂ ਇਹ ਗੱਲ ਸਪਸ਼ਟ ਹੈ, ਚਾਹੇ ਉਹ ਢੀਂਡਸਾ ਵਾ, ਚਾਹੇ ਚੰਦੂ ਮਾਜਰਾ ਜੀ ਆ, ਚਾਹੇ ਕੋਈ ਚੀਮਾ ਵਾ, ਚਾਹੇ ਕੋਈ ਹੋਰ ਨੇ, ਮਲੂਕਾ ਵਗੈਰਾ ਹੋਰ ਸਾਰੇ, ਇਹ ਜਿਹੜੇ ਚੱਲੇ ਕਾਰਤੂਸ ਨੇ, ਲੋਕ ਇਹਨਾਂ ਨੂੰ ਮਤਲਬ ਲਾਈਕ ਨਹੀਂ ਕਰਦੇ ਹੈਗੇ। ਹੁਣ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਰਬਜੀਤ ਸਿੰਘ Faridkot ਵਾਲਿਆਂ ਦੇ ਵਿੱਚੋਂ ਤੇ ਭਾਈ ਅੰਮ੍ਰਿਤਪਾਲ ਦੇ ਵਿੱਚੋਂ, ਕਿਉਂਕਿ ਵਿਧਾਨ ਸਭਾ ਦੀਆਂ ਸੀਟਾਂ ਦਾ ਜਿਹੜਾ ਹੈਗਾ ਇਹ ਸ਼ੁਰੂਆਤ ਹੋ ਗਈ ਆ ਜਿਹੜੀ 27 ਵਾਲੀ ਆ। ਆਹ ਹੁਣ ਦੇਖੋ ਤੁਸੀਂ ਆਉਣ ਵਾਲੀਆਂ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਵਾ, ਉਹਦੇ ਵਿੱਚ ਹੋਰ ਕਲੀਅਰ ਹੋ ਜਾਣਾ, ਹੋਰ ਕਲੀਅਰ ਹੋ ਜਾਣਾ। ਤੇ ਸ਼੍ਰੋਮਣੀ Akalidal, ਅਸੀਂ ਤਾਂ ਉਹਨਾਂ ਨੂੰ ਇਹ ਸੁਝਾਅ ਵੀ ਪੰਥਕ ਮੋਰਚੇ ਵੱਲੋਂ ਭੇਜੇ ਆ ਕਿ ਭਾਈ ਸਰਬਜੀਤ ਸਿੰਘ ਜੀ, ਤੁਸੀਂ ਇਹ ਯਤਨ ਕਰੋ Faridkot ਦੇ ਲੋਕਾਂ ਦਾ ਇਕੱਠ ਕਰਕੇ ਉਹਦੇ ਵਿੱਚੋਂ ਇੱਕ 11 ਮੈਂਬਰੀ ਪ੍ਰੈਜ਼ੀਡੀਅਮ ਜਿਹੜੀ ਕਿ punjab ਪੱਧਰ 'ਤੇ ਕੰਮ ਕਰੇ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਜਿਹੜਾ ਹੈ KhadurSahib ਤੋਂ 11 ਮੈਂਬਰ, ਉੱਥੋਂ 22-23 ਮੈਂਬਰ ਪ੍ਰੈਜ਼ੀਡੀਅਮ ਦੇ, ਇਹ ਦੋਹਾਂ ਹਲਕਿਆਂ ਦੇ ਵਿੱਚੋਂ 18-20 ਹਲਕੇ ਸਾਡੇ ਮਤਲਬ ਇਹ ਵਿਧਾਨ ਸਭਾ ਦੇ ਬਣਦੇ ਆ। ਉਹਨਾਂ ਦੇ ਵਿੱਚੋਂ ਜਿੰਨਾ ਚਿਰ ਜਿਮਨੀ ਚੋਣਾਂ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਮਤਲਬ ਹੁੰਦੀਆਂ, ਓਨਾ ਚਿਰ ਇਹ ਜਿਹੜਾ ਹੈਗਾ ਜ਼ਰੂਰ ਇਹ ਕੰਮ ਕੀਤਾ ਜਾਵੇ, ਇੱਕ ਪ੍ਰੈਜ਼ੀਡੀਅਮ ਬਣਾਈ ਜਾਵੇ punjab ਪੱਧਰ ਦੇ ਉੱਪਰ, ਉਹੀ ਸ਼੍ਰੋਮਣੀ Akalidal ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ।
ਆਖਰ ਵਿੱਚ ਮਾਸਟਰ ਜੀ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਨੇੜੇ ਹੀ ਨੇ ਹੁਣ, ਉਹਦੇ ਬਾਰੇ ਕੀ ਆਖੋਗੇ ਜੀ? ਜਿਵੇਂ punjab ਦੇ ਜਿਹੜੇ ਨੌਜਵਾਨ ਨੇ ਜਾਂ ਜੁਝਾਰੂ ਲੋਕ ਨੇ ਜਿਹੜੇ ਆਪਣੇ ਕੌਮ ਦੇ ਹੱਕਾਂ ਲਈ ਲੜ ਰਹੇ ਨੇ, ਉਹਨਾਂ ਨੂੰ ਕੀ ਆਖੋਗੇ?
ਹਾਂ ਦੇਖੋ, ਇਹ ਸ਼੍ਰੋਮਣੀ ਕਮੇਟੀ ਦੀ ਇਹ ਵੀ ਗੱਲ ਲੋਕਾਂ ਦੇ ਵਿੱਚ ਸੰਗਤ ਜਿਹੜੀ ਹੈ ਨਾ, ਗੁਰੂ ਸਾਹਿਬ ਨੇ ਸੰਗਤ ਨੂੰ 21 ਵਿਸਵੇ ਕਿਹਾ, ਆਪ ਨੂੰ ਉਹਨਾਂ ਨੇ 20 ਵਿਸਵੇ ਕਿਹਾ, ਸੰਗਤ ਵੱਡੀ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਉਹ ਵਿਚਾਰੇ ਇਕੱਲੇ ਹੀ ਪਰਿਵਾਰ ਕਿਵੇਂ ਜਿੱਤ ਸਕਦਾ ਸੀ? ਸੰਗਤਾਂ ਨੇ ਜਿਤਾਇਆ ਨਾ। ਸਰਬਜੀਤ ਸਿੰਘ ਨੂੰ ਸੰਗਤਾਂ ਨੇ ਜਿਤਾਇਆ ਨਾ। ਸੋ ਸੰਗਤ ਵੱਡੀ ਹੈ, ਸੰਗਤ ਇਹ ਚਾਹੁੰਦੀ ਆ ਵੀ ਆਰਮੀ ਫੌਜੀ ਹੈ, ਸ਼ਹੀਦ ਪਰਿਵਾਰ ਹੈ, Bandisingh ਹੈ, ਤੇ ਨਾਲ ਦੀ ਨਾਲ ਡਿਬਰੂਗੜ੍ਹ ਆ ਜਿਹੜੇ ਹੈਗੇ ਆ, ਮਤਲਬ ਉੱਥੇ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਿੰਘ ਕੈਦ ਹੈਗੇ ਆ, ਇਹਨਾਂ ਦੇ ਵਿੱਚੋਂ ਹੀ ਬਣੇਗੀ। ਗੁਰਮਤਿ ਦੇ ਧਾਰਨੀ, ਉੱਚੇ ਸੁੱਚੇ ਕਰੈਕਟਰ ਵਾਲੇ, ਨਿਤਨੇਮੀ। ਆ ਦੇਖੋ ਹੁਣ ਕਦੇ ਕੋਈ ਦਸਮ ਗ੍ਰੰਥ ਦੀ ਕਰੀ ਸਿੱਖ ਹੀ ਸਿੱਖਾਂ ਦੀ ਕਰੀ ਜਾਂਦੇ ਆ। ਇੱਕ ਬਦਕਿਸਮਤੀ ਆ ਸਾਡੀ। ਦੇਖੋ ਭਾਜਪਾ ਜਿਹੜੀ ਹੈ ਨਾ, ਉਹ ਮਤਲਬ ਬੜੀ ਚਾਤਰ ਜਮਾਤ ਹੈ, ਉਹ ਆਪ ਪਿੱਠ ਪਿੱਛੇ ਆ, ਇਹਨਾਂ ਸਿੱਖਾਂ ਨੂੰ ਸਿੱਖਾਂ ਦੇ ਅਗੇਂਸਟ ਲੜਾਈ ਜਾ ਰਹੀ, ਜਿਹੜੀ ਕਿ ਬਹੁਤ ਦੁੱਖ ਵਾਲੀ ਗੱਲ ਆ। ਸਿੱਖ ਕੌਮ ਨੂੰ ਇਸ ਵਕਤ ਅਸੀਂ ਸਿੱਖ ਚਿੰਤਕ ਕੌਂਸਲ ਵੱਲੋਂ ਵੀ, ਪੰਥਕ ਮੋਰਚੇ ਵੱਲੋਂ ਵੀ, ਕੌਮੀ ਇਨਸਾਫ ਮੋਰਚੇ ਵੱਲੋਂ ਵੀ ਕਹਾਂਗੇ ਕਿ ਉਹ ਸੁਚੇਤ ਹੋਣ। ਕੌਮੀ ਇਨਸਾਫ ਮੋਰਚਾ ਜਿਹੜਾ ਹੈਗਾ, ਜਿਹੜਾ ਕਿ ਚੱਲ ਰਿਹਾ 7 ਜਨਵਰੀ ਤੋਂ ਜਥੇਦਾਰ ਹਵਾਰਾ ਸਾਹਿਬ ਦੀ ਅਗਵਾਈ ਵਿੱਚ, ਉਹਨੂੰ ਆਪਾਂ ਕਾਮਯਾਬ ਕਰੀਏ, ਬੰਦੀ ਸਿੰਘਾਂ ਨੂੰ ਛਡਾਈਏ। ਸ਼੍ਰੋਮਣੀ ਕਮੇਟੀ ਦੀਆਂ ਆਉਣ ਵਾਲੀਆਂ ਜਿਹੜੀਆਂ ਚੋਣਾਂ ਵਾ, ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਇਹ ਆਪਣੇ Faridkot ਤੋਂ ਤੇ ਇਹ ਜਿਹੜੀ KhadurSahib ਤੋਂ। ਸੋ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਬਹੁਤ ਕੁਛ ਹੈ, ਕਿਉਂਕਿ ਜਿੰਨੇ ਸਾਡੇ ਇਤਿਹਾਸਿਕ ਗੁਰੂ ਸਾਹਿਬ ਦੇ ਉਹਨਾਂ ਗੁਰਦੁਆਰਿਆਂ ਨੂੰ ਧੁੰਦਲੇ ਬਣਾਇਆ ਜਾ ਰਿਹਾ। ਡੇਰਾਵਾਦ ਵੱਧ ਕੇ ਨਾਲ ਹਰੇਕ ਡੇਰੇਦਾਰ ਨੇ ਇਤਿਹਾਸਿਕ ਗੁਰਦੁਆਰੇ ਦੇ ਨਾਲ ਗੁਰਦੁਆਰਾ ਖੋਲ੍ਹਤਾ।
ਇਹ ਸਿਰਫ ਹੋਇਆ ਕੀ ਹੈ, ਇਹ ਸ਼੍ਰੋਮਣੀ ਕਮੇਟੀ ਦੀ ਕਮਜ਼ੋਰੀ ਕਰਕੇ, ਜਥੇਦਾਰਾਂ ਦੀ ਕਮਜ਼ੋਰੀ ਕਰਕੇ। ਅੱਜ ਬੜੇ ਮੈਨੂੰ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਵੀ ਜੇ ਸਾਡੇ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ ਹੁੰਦੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਉਹਨਾਂ ਨੂੰ ਕੋਰੜੇ ਮਾਰ ਦਿੱਤੇ ਸੀਗੇ ਸ਼੍ਰੀ ਅਕਾਲ ਤਖਤ। ਸ਼੍ਰੀ ਅਕਾਲ ਤਖਤ ਮਹਾਨ ਹੈ ਸਿੱਖਾਂ ਲਈ, ਉਹ ਮਹਾਨ ਹੈ, ਸਿੱਖ ਪੰਥ ਦੀ ਸ਼ਾਨ। ਸ਼੍ਰੀ ਅਕਾਲ ਤਖਤ ਤੋਂ ਹੋਇਆ ਹੁਕਮ ਅੱਜ ਵੀ, ਚਾਹੇ ਰਘਵੀਰ ਸਿੰਘ ਕਾਰਜਕਾਰੀ ਹੈ, ਚਾਹੇ ਕੁਛ ਵੀ ਹੈ, ਹਵਾਰਾ ਸਾਹਿਬ ਨੂੰ ਸੰਗਤਾਂ ਨੇ ਬਹੁਤ ਸੰਮਤੀ ਦੇ ਨਾਲ ਚੁਣਿਆ ਵਾ। ਅੱਜ ਵੀ ਭਾਈ ਰਘਵੀਰ ਸਿੰਘ ਜੁਰਕੇ ਦੇ ਨਾਲ ਕੋਈ ਗੱਲ ਕਰ ਦੇਵੇ, ਗੌਰਮੈਂਟ, ਕੇਂਦਰ ਜਾਂ ਪੰਜਾਬ ਸਰਕਾਰ ਉਸ ਨੂੰ ਉਲੱਦ ਨਹੀਂ ਸਕਦੀ। ਸੋ ਮੇਰੀ ਸਿੱਖ ਚਿੰਤਕ ਕੌਂਸਲ ਵੱਲੋਂ, ਪੰਥਕ ਮੋਰਚੇ ਵੱਲੋਂ ਸਾਡੀ ਇਹ ਸਾਰੀ ਇਹਨਾਂ ਨੂੰ ਸਲਾਹ ਵਾ, ਸਰਕਾਰ ਨੂੰ ਵੀ ਸਲਾਹ ਵਾ ਕਿ ਆਓ ਆਪਾਂ ਸਾਰੇ ਮਿਲ ਕੇ ਪੰਜਾਬ ਦੇ ਲਈ, ਪੰਜਾਬ ਦੇ ਬੱਚਿਆਂ ਲਈ, ਇੱਥੋਂ ਦੀ ਕਿਸਾਨੀ ਲਈ। ਆ ਦੇਖੋ ਹੁਣ ਸਾਡੇ ਕਿਸਾਨ ਜਿਹੜੇ ਹੈ, ਮੈਨੂੰ ਬੜੀ ਹੈਰਾਨੀ ਹੋਈ ਪਿੱਛੇ ਭਗਵੰਤ ਮਾਨ ਨੇ ਕਿਹਾ ਮੈਂ ਜੀ MSP ਨਹੀਂ ਦੇ ਸਕਦਾ। ਉਹ ਤੂੰ MSP ਕਿਉਂ ਨਹੀਂ ਦੇ ਸਕਦਾ? MSP ਅਸੀਂ ਦੇ ਸਕਦੇ ਹਾਂ। ਤੂੰ ਕਹਿ ਵੀ ਕਣਕ ਤੇ ਝੋਨਾ ਤੁਸੀਂ ਜ਼ਿਮੀਂਦਾਰੋ 2 ਸਾਲ ਨਾ ਬੀਜੋ, ਮੈਂ ਜਿਹੜੀ ਗੱਲ ਕਹਿਣਾ ਤੁਹਾਨੂੰ, ਤੁਸੀਂ ਕਮਾਦ ਲਾਓ, ਤੁਸੀਂ ਜਿਹੜੀਆਂ ਮੂੰਗੀ ਬੀਜੋ, ਜਿਹੜੀਆਂ ਹੈਗੀਆਂ ਸਬਜ਼ੀਆਂ ਬੀਜੋ, ਮੱਕੀ ਬੀਜੋ, ਜਿੰਨੀ ਮਰਜ਼ੀ ਹਲਦੀ, ਆ ਦੇਖੋ ਕਿੰਨੀਆਂ ਫਸਲਾਂ ਵਾ, ਸਰ੍ਹੋਂ ਬੀਜ ਲਓ। 2 ਸਾਲ ਜਿਹੜਾ ਹੈਗਾ ਤੁਸੀਂ ਮੇਰੇ ਅਨੁਸਾਰ ਮੈਂ ਤੁਹਾਨੂੰ ਜਿਹੜੀ ਤੁਸੀਂ ਫਸਲ ਬੀਜੋਗੇ ਮੈਂ ਤੁਹਾਨੂੰ MSP ਦਊਂਗਾ, ਕਿਉਂ ਨਹੀਂ ਦੇ ਸਕਦੇ? ਸਾਨੂੰ ਸੈਂਟਰ ਵੱਲ ਵੇਖਣ ਦੀ ਲੋੜ ਹੀ ਨਹੀਂ। ਆ ਦੇਖੋ ਨਾ ਭਾਖੜਾ ਡੈਮ ਦੇ ਸਾਡਾ ਜਿਹੜੀ ਨੁਮਾਇੰਦਗੀ ਖਤਮ, ਕਿੱਥੇ ਜਦੋਜਹਿਦ ਕਿਹੜੀ ਸਰਕਾਰ ਕਰ ਰਹੀ ਹੈ? ਇਹ ਅਸੀਂ ਭਗਵੰਤ ਮਾਨ ਨੂੰ ਵੀ ਇਹ ਪਹਿਲਾਂ ਕਿਹਾ ਵੀ ਕੇਜਰੀਵਾਲ ਦੀ ਤੂੰ ਸਲਾਹ ਜੇਕਰ ਲਵੇਂਗਾ, ਦੇਖੋ ਹੁਣ ਤੱਕ ਭੁੱਲਰ ਜਿਹੜਾ ਸੀ ਸਿਰਫ ਸੰਗਤਾਂ ਦੇ ਵਿੱਚ ਕਿਉਂ ਨਹੀਂ ਵਿਸ਼ਵਾਸ ਮਾਨ ਦਾ ਬਣਿਆ ਅਜੇ ਤੱਕ? ਇੱਕ ਤਾਂ ਅੰਮ੍ਰਿਤਪਾਲ ਕਰਕੇ ਟੁੱਟਿਆ, ਇੱਕ ਭੁੱਲਰ ਕਰਕੇ ਟੁੱਟਿਆ, ਵੀ ਇਹਨਾਂ ਨੇ ਉਹ 'ਤੇ ਦਸਤਖਤ ਨਹੀਂ ਕੀਤੇ ਉਹ ਫਾਈਲ ਦੇ ਉੱਪਰ ਕੇਜਰੀਵਾਲ ਦੇ ਕਹਿਣ ਦੇ ਉੱਪਰ। ਸੋ ਇਸ ਕਰਕੇ ਭਗਵੰਤ ਮਾਨ ਨੂੰ ਇਹ ਦੇਖੋ, ਨਹੀਂ ਤਾਂ ਦੂਜੀਆਂ ਸਰਕਾਰਾਂ ਵਾਂਗ ਇਹ ਵੀ ਸਰਕਾਰ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹਾਸ਼ੀਏ 'ਤੇ ਚਲੀ ਜਾਊਗੀ ਅਤੇ ਆਉਣ ਵਾਲਾ 27 ਦੇ ਵਿੱਚ Khalsa ਰਾਜ ਜਿਹੜਾ ਹੈਗਾ ਉਹ ਸਾਰੇ ਕਹਿ ਵੀ ਸੰਗਤਾਂ ਵੀ ਆਵਾਜ਼ ਕਰ ਰਹੀਆਂ, ਆਵਾਜ਼ਾਂ ਆ ਰਹੀਆਂ ਵੀ ਹੁਣ ਜਿਹੜਾ ਹੈਗਾ ਪਹਿਲੀਆਂ ਗੱਲਾਂ ਨਹੀਂ ਹੋਣਗੀਆਂ। ਸਾਰੀ ਸੰਗਤ, ਸਾਰੇ ਪੰਜਾਬ ਦੇ ਲੋਕ ਇਸ ਗੱਲ ਦੇ ਤਤਪਰ ਹੈ ਵੀ ਨਵੇਂ ਨੌਜਵਾਨ ਮੁੰਡੇ ਜਿਹੜੇ ਕਿ ਉੱਚੇ ਸੁੱਚੇ ਕਰੈਕਟਰ ਦੇ ਮਾਲਕ ਹੋਣ, ਉਹਨਾਂ ਨੂੰ ਅਸੀਂ ਆਉਣ ਵਾਲੀ ਸਿਆਸਤ ਧਾਰਮਿਕ ਖੇਤਰ ਦੇ ਵਿੱਚ ਮੀਰੀ ਪੀਰੀ ਦਾ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਉਹਦੇ ਵਿੱਚ ਅਸੀਂ ਲਿਆ ਕੇ ਪੰਜਾਬ ਦੀ ਉੱਨਤੀ ਦੇ ਲਈ ਸਾਰੀ ਗੱਲਬਾਤ ਕਰਨੀ ਹੈ।
ਬਹੁਤ ਧੰਨਵਾਦ ਜੀ। ਸੋ ਇਹ ਸਨ ਉੱਘੇ ਸਿੱਖ ਚਿੰਤਨ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ, ਜਿਨ੍ਹਾਂ ਨੇ ਸਾਨੂੰ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ Khalsa, ਭਾਈ ਸਰਬਜੀਤ ਸਿੰਘ ਜੀ Khalsa, ਜਿਵੇਂ ਉਹ ਅੱਜ ਸਿੱਖ ਕੌਮ ਦੇ ਹੱਕਾਂ ਲਈ ਲੱਗੇ ਹੋਏ ਨੇ, ਜਿੱਤ ਕੇ ਵੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਦੇ ਭਰਾ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਤਾਂ ਕੌਮ ਨੂੰ ਹੁਣ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਅਹਿਮ ਲੋੜ ਆ। ਸੋ ਅੱਜ ਦੇ ਵਿਚਾਰ ਕਿੱਦਾਂ ਦੇ ਰਹੇ, ਤੁਸੀਂ ਆਪਣੇ ਸੁਝਾਅ ਦੇਣੇ ਨਾ ਭੁੱਲਿਓ। ਤਦ ਤੱਕ ਲਈ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।